ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T session ਤੇਈ ਪੱਚੀ, ਜਿਹੜਾ ਕਿ ਹਾਲੇ ਸ਼ੁਰੂ ਨਹੀਂ ਹੋਇਆ, ਬਟ ਅਪ੍ਰੈਲ ਦੇ ਫਸਟ ਵੀਕ ਦੇ ਵਿੱਚ ਤੁਹਾਡੀਆਂ ਕਲਾਸਾਂ ਲਗਭਗ ਸ਼ੁਰੂ ਹੋ ਜਾਣਗੀਆਂ। ਵੈਸੇ ਕਈ ਪ੍ਰਾਈਵੇਟ ਕਾਲਜਾਂ ਨੇ ਕਲਾਸਾਂ ਸ਼ੁਰੂ ਕਰ ਵੀ ਦਿੱਤੀਆਂ, ਬਟ ਹਾਲੇ ਕਾਉਂਸਲਿੰਗ ਚੱਲ ਰਹੀ ਹੈ। ਫਸਟ ਰਾਊਂਡ ਦੀ ਕਾਉਂਸਲਿੰਗ ਪੂਰੀ ਹੋ ਚੁੱਕੀ ਹੈ, ਸੈਕਿੰਡ ਰਾਊਂਡ ਦੀ ਕਾਉਂਸਲਿੰਗ ਕੱਲ੍ਹ ਵੀਹ ਨੂੰ ਸ਼ੁਰੂ ਹੋਈ ਸੀ, ਤੇਈ ਤੱਕ ਚੱਲੇਗੀ, ਠੀਕ ਹੈ। ਸੋ ਕਾਉਂਸਲਿੰਗ ਦੇ ਵਿੱਚ ਤੁਹਾਨੂੰ ਕਿ ਸੀਟਾਂ ਅਲਾਟ ਹੋ ਗਈਆਂ ਨੇ, ਬਾਕੀ ਤੁਸੀਂ ਆਪਦੇ ਮਨਪਸੰਦ ਦਾ ਕਾਲਜ ਵੀ ਲੈ ਲਿਆ ਹੋਣਾ। ਸੋ ਤੁਹਾਡੀਆਂ ਕਲਾਸਾਂ ਲਗਭਗ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਜਾਣਗੀਆਂ, ਜਿਹੜੀ ਡਾਈਟ ਦੇ ਵਿੱਚ ਕਲਾਸਾਂ ਲੱਗਣਗੀਆਂ। ਬਾਕੀ ਪ੍ਰਾਈਵੇਟ ਕਾਲਜਾਂ ਨੇ ਕੀ ਹੈ, ਤੁਹਾਨੂੰ ਕਲਾਸਾਂ ਸ਼ੁਰੂ ਕਰ ਦਿੱਤੀਆਂ ਹੋਣੀਆਂ, ਬਟ ਇਸ ਵਾਰ ਸਖਤਾਈ ਹੈ, ਠੀਕ ਹੈ। ਸੋ ਜੋ ਨਾਨ ਅਟੈਂਡਿੰਗ ਦੇ ਵਿੱਚ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਫੇਸ ਕਰਨੀ ਪੈ ਸਕਦੀ ਹੈ ਕਲਾਸਾਂ ਲਗਾਉਣ ਲਈ। ਓਕੇ, ਸੋ ਥੋੜ੍ਹਾ ਇਸ ਗੱਲ ਦਾ ਧਿਆਨ ਰੱਖਿਓ, ਕਿਉਂਕਿ ਕਾਫੀ ਸਖਤਾਈ ਹੋ ਚੁੱਕੀ ਹੈ। ਪਹਿਲਾਂ ਤਾਂ ਬਿਨਾਂ ਕਲਾਸਾਂ ਲਾਏ ਵੀ ਚੱਲ ਜਾਂਦਾ ਸੀ ਅਟੈਂਡੈਂਸ ਵਗੈਰਾ, ਬਟ ਹੁਣ ਥੋੜ੍ਹੀ ਜਿਹੀ ਸਖਤਾਈ ਹੋਈ ਹੈ, ਬਾਕੀ ਪੱਕਾ ਕੁਝ ਕਹਿ ਨਹੀਂ ਸਕਦੇ, ਠੀਕ ਹੈ। ਸੋ ਸਖਤਾਈ ਪਿਛਲੇ ਗੇੜੇ ਵੀ ਹੈਗੀ ਸੀ ਕਲਾਸਾਂ ਵਗੈਰਾ ਲਾਉਣ ਦੀ, ਟੀ ਪੀ ਲਗਾਉਣ ਦੀ। ਸੋ ਬਿਨਾਂ ਆਪਾਂ ਕਹਿ ਸਕਦੇ ਹਾਂ ਟੀ ਪੀ ਦੇ ਜਾਂ ਕਲਾਸਾਂ ਦੇ ਰੋਲ ਨੰਬਰ ਅਲਾਟ ਨਹੀਂ ਕੀਤੇ ਜਾਂਦੇ। ਸੋ ਔਨਲਾਈਨ ਬੈਚ ਦੇ ਬਾਰੇ ਆਪਾਂ ਜਾਣਕਾਰੀ ਦੇ ਰਹੇ ਹਾਂ। ਸੋ ਸਾਡਾ ਬੈਚ ਚੱਲਦਾ, ਜਿਹਦੇ ਵਿੱਚ ਤੁਹਾਨੂੰ ਕੀ ਫਸਟ ਈਅਰ, ਸੈਕਿੰਡ ਈਅਰ ਅਤੇ ਪੀ ਐਸ ਟੈਟ ਦਾ ਕੋਰਸ ਕਰਵਾਇਆ ਜਾਏਗਾ, ਠੀਕ ਹੈ। ਸਾਡੀ ਐਪ ਦੀ ਵੈਲਿਡਿਟੀ ਲਾਈਫ ਟਾਈਮ ਹੈ। ਪਹਿਲੇ ਪੱਚੀ ਸਟੂਡੈਂਟ ਲਈ ਜੋ ਪ੍ਰਾਈਜ਼ ਹੈ, ਉਹ ਸਿਰਫ ਪੰਜ ਸੌ ਰੁਪੀਸ ਹੈ। ਤੁਸੀਂ ਇਹ ਮੰਨ ਸਕਦੇ ਹੋ, ਕੱਲ੍ਹ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਅਤੇ ਸੋਮਵਾਰ, ਹੋਲੀ ਤੱਕ ਇਹ ਜਿਹੜਾ ਪ੍ਰਾਈਜ਼ ਹੈ ਉਹ ਸਿਰਫ ਪੰਜ ਸੌ ਰੁਪਏ ਰਹੇਗਾ। ਉਸ ਤੋਂ ਬਾਅਦ ਪ੍ਰਾਈਜ਼ ਕੀ ਹੋਏਗਾ? ਡਬਲ। ਇਹਦੇ ਵਿੱਚ ਤੁਹਾਨੂੰ ਕੀ ਮਿਲੇਗਾ? ਫਸਟ ਈਅਰ ਦੇ ਸੱਤ ਸਬਜੈਕਟ, ਜਿਹਦੇ ਵਿੱਚੋਂ ਛੇ ਦੀ ਰਿਕਾਰਡਡ ਕਲਾਸਾਂ ਹੋਣਗੀਆਂ ਅਤੇ ਮੈਥ ਤੁਹਾਨੂੰ ਕੀ ਹੈ ਸਾਰਾ ਦੁਬਾਰਾ ਕਰਵਾਇਆ ਜਾਏਗਾ, ਠੀਕ ਹੈ। ਮੈਥ ਵੈਸੇ ਪਹਿਲਾਂ ਵੀ ਕਰਵਾ ਚੁੱਕੇ ਹਾਂ, ਬਟ ਹੁਣ ਕੀ ਹੈ, ਦੁਬਾਰਾ ਫਿਰ ਕਰਵਾ ਦਾਂਗੇ ਮੈਥ। ਪਹਿਲਾਂ ਬਹੁਤ ਸਾਰੀਆਂ ਵੀਡੀਓ, ਚਾਰ ਪੰਜ ਸੌ ਵੀਡੀਓ ਮੈਥ ਦੀਆਂ ਹੀ ਹੋਣੀਆਂ ਵਾਰੀ ਵਾਰੀ। ਓਕੇ, ਸੋ ਹੁਣ ਦੁਬਾਰਾ ਸ਼ੁਰੂ ਕਰਾਂਗੇ ਮੈਥ ਹੋਲੀ ਤੋਂ ਬਾਅਦ। ਲਗਭਗ ਪੱਚੀ ਜਾਂ ਛੱਬੀ ਮਾਰਚ ਤੋਂ ਆਪਾਂ ਕੀ ਹੈ ਬੈਚ ਸ਼ੁਰੂ ਕਰਨ ਜਾ ਰਹੇ ਹਾਂ ਮੈਥ ਦਾ, ਜਿਹਦੇ ਵਿੱਚ ਤੁਹਾਨੂੰ ਕੀ ਹੈ ਮੈਥ ਸਾਰਾ ਬੇਸਿਕ ਲੈਵਲ ਤੋਂ ਲੈ ਕੇ ਵਧੀਆ ਲੈਵਲ ਤੱਕ ਸਾਰਾ ਕਰਵਾਇਆ ਜਾਏਗਾ। ਓਕੇ, ਉਸ ਤੋਂ ਬਾਅਦ ਸੈਕਿੰਡ ਈਅਰ ਦੇ ਕੀ ਹੈ ਸੱਤ ਸਬਜੈਕਟਾਂ ਦੀਆਂ ਕਲਾਸਾਂ ਹੋਣਗੀਆਂ, ਸੱਤ ਦੇ ਸੱਤ ਸਬਜੈਕਟ ਕੀ ਹੋਣਗੇ? ਰਿਕਾਰਡਡ ਹੋਣਗੇ, ਠੀਕ ਹੈ। ਉਸ ਤੋਂ ਬਿਨਾਂ ਤੁਹਾਨੂੰ ਕੀ ਹੈ ਪੀ ਐਸ ਟੈਟ ਦੇ ਚਾਰ ਸਬਜੈਕਟ ਦੀਆਂ ਰਿਕਾਰਡਡ ਕਲਾਸਾਂ ਮਿਲਣਗੀਆਂ, ਜਿਹਦੇ ਵਿੱਚ math, psycho, E V S, Punjabi, sorry English ਹੋਏਗੀ। ਓਕੇ, ਉਸ ਤੋਂ ਬਿਨਾਂ ਕੀ ਹੈ ਤੁਹਾਨੂੰ ਸਭ ਤੋਂ ਵੱਡਾ ਬੈਨੀਫਿਟ ਕੀ ਹੈ? ਨੋਟਸ ਬਹੁਤ ਵਧੀਆ ਪ੍ਰੋਵਾਈਡ ਕਰਵਾਏ ਜਾਣਗੇ। ਪਿਛਲੇ ਗੇੜੇ ਲਗਭਗ ਸਾਰਾ ਸਾਡੇ ਦਸੇ ਚੋਂ ਪੇਪਰ ਆਇਆ ਸੀਗਾ। ਬਾਕੀ ਤੁਸੀਂ ਦੋ ਹਜ਼ਾਰ ਬਾਈ ਚੌਵੀ ਜੋ ਵੀ ਤੁਹਾਡੇ ਨਾਲ ਦੇ ਦੋਸਤ ਆ, ਉਹਨਾਂ ਤੋਂ ਪੁੱਛ ਸਕਦੇ ਹੋ ਕਿ ਜੋ ਪੈਰੀ ਸਟੱਡੀ ਵਾਲਿਆਂ ਕਰਵਾਇਆ ਸੀਗਾ, ਪੇਪਰ ਵਿੱਚ ਆਇਆ ਜਾਂ ਨਹੀਂ ਆਇਆ। ਓਕੇ, ਤੁਹਾਨੂੰ ਸਾਰੇ ਨੋਟਸ ਪ੍ਰੋਵਾਈਡ ਕਰਵਾਏ ਜਾਣਗੇ, ਬੁੱਕਸ ਦੀਆਂ ਪੀ ਡੀ ਐਫ, ਤੁਹਾਡਾ ਘੱਟੋ ਘੱਟ ਤਿੰਨ ਹਜ਼ਾਰ ਰੁਪਇਆ ਵੀ ਬਚ ਸਕਦਾ। ਓਕੇ, ਸਾਡੇ ਸਟੂਡੈਂਟਸ ਕੋਲ ਹੁੰਦੀਆਂ ਬੁੱਕਸ ਦੀ ਪੀ ਡੀ ਐਫ, ਤੁਹਾਨੂੰ ਉਹ ਵੀ ਕੀ ਪ੍ਰੋਵਾਈਡ ਕਰਵਾ ਦਾਂਗੇ। ਫਸਟ ਈਅਰ, ਸੈਕਿੰਡ ਈਅਰ ਦੋਵਾਂ ਦੀਆਂ ਘੱਟੋ ਘੱਟ ਸੱਤ ਸੱਤ ਸਬਜੈਕਟਾਂ ਦੀਆਂ ਤੁਹਾਨੂੰ ਪੀ ਡੀ ਐਫ ਵੀ ਮਿਲ ਜਾਣਗੀਆਂ। ਸੋ ਕਾਫੀ ਬੈਨੀਫਿਟ ਹੈ ਤੁਹਾਨੂੰ ਇਹਦੇ ਵਿੱਚ। ਵੈਲਿਡਿਟੀ ਲਾਈਫ ਟਾਈਮ ਹੈ, ਅਸੀਂ ਇੱਕ ਸਾਲ ਵੈਲਿਡਿਟੀ ਨਹੀਂ ਰੱਖੀ, ਲਾਈਫ ਟਾਈਮ ਵੈਲਿਡਿਟੀ ਹੈ। ਮਤਲਬ ਤੁਹਾਨੂੰ ਫਸਟ ਈਅਰ, ਸੈਕਿੰਡ ਈਅਰ ਦੇ ਵਿੱਚ ਕੋਈ ਬੈਚ ਹੋਰ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਓਕੇ, ਉਸ ਤੋਂ ਬਿਨਾਂ ਪੀ ਐਸ ਟੈਟ ਦੀ ਤਿਆਰੀ ਵੀ ਤੁਸੀਂ ਕਰ ਸਕਦੇ ਹੋ। ਉਸ ਤੋਂ ਬਿਨਾਂ ਅੱਠਵੀਂ, ਨੌਵੀਂ, ਦਸਵੀਂ ਦਾ ਮੈਥ ਵੀ ਕਰ ਸਕਦੇ ਹੋ, ਈ ਟੀ ਟੀ ਕੈਡਰ ਦਾ ਮੈਥ ਵੀ ਤੁਸੀਂ ਸਾਡੇ ਕੋਲੋਂ ਕਰ ਸਕਦੇ ਹੋ। ਉਹ ਸਾਰਾ ਕੀ ਹੈ ਇੱਕੋ ਕੋਰਸ ਦੇ ਵਿੱਚ ਅਵੇਲੇਬਲ ਹੋਏਗਾ। ਓਕੇ, ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਚਾਰ ਦਿਨ ਹੈ, ਐਤਵਾਰ, ਸੌਰੀ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ ਸੋਮਵਾਰ। ਤੁਸੀਂ ਚਾਰ ਦਿਨ ਵਿੱਚ ਜੁਆਇਨ ਕਰ ਸਕਦੇ ਹੋ।
ਬੈਚ ਦਾ ਪ੍ਰਾਈਸ ਕੀ ਹੈ? ਸਿਰਫ ਪੰਜ ਸੌ ਰੁਪੀਸ ਹੈ। ਓਕੇ, ਪਰ ਮੰਥ ਨਹੀਂ ਹੈ, ਵਨ ਟਾਈਮ ਪੇਮੈਂਟ ਹੈ ਪੰਜ ਸੌ ਰੁਪਏ। ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਪਹਿਲੇ ਪੱਚੀ ਸਟੂਡੈਂਟ ਲਈ ਕੀ ਹੈ ਜੋ ਪ੍ਰਾਈਸ ਹੈ ਉਹ ਪੰਜ ਸੌ ਰੁਪਏ ਆ, ਉਸ ਤੋਂ ਬਾਅਦ ਕੀ ਹੈ ਪ੍ਰਾਈਸ ਹਜ਼ਾਰ ਰੁਪਏ ਹੋਏਗਾ। ਇਹਦੇ ਵਿੱਚ ਕਿੰਨਾ ਬੈਨੀਫਿਟ ਹੈ ਸਾਰਾ ਤੁਸੀਂ ਕੀ ਹੈ ਦੇਖ ਸਕਦੇ ਹੋ। ਬਾਕੀ ਪੀ ਐਸ ਟੈਟ ਬੈਚ ਬਾਰੇ ਜਾਣਕਾਰੀ ਦਈਏ, ਹੁਣ ਕੀ ਅਸੀਂ ਮੈਥ ਦੁਬਾਰਾ ਸ਼ੁਰੂ ਕਰਵਾ ਰਹੇ ਹਾਂ। ਸੋ ਜੇਕਰ ਕੋਈ ਜੁਆਇਨ ਕਰਨਾ ਚਾਹੁੰਦਾ ਹੈ ਤਾਂ ਉਹ ਜੁਆਇਨ ਕਰ ਸਕਦਾ। ਓਕੇ, ਸ਼ਾਰਟ ਟ੍ਰਿਕਸ ਵੀ ਕਰਵਾਈਆਂ ਜਾਂਦੀਆਂ, ਬੇਸਿਕ ਤਰੀਕੇ ਨਾਲ ਵੀ ਕਰਵਾਇਆ ਜਾਏਗਾ। ਸੋ ਜੇਕਰ ਕੋਈ ਜੁਆਇਨ ਕਰਨਾ ਚਾਹੁੰਦਾ ਪੀ ਐਸ ਟੈਟ ਮੈਥ ਦਾ ਬੈਚ, ਬਾਕੀ ਸਬਜੈਕਟ ਦੀਆਂ ਤਾਂ ਰਿਕਾਰਡਡ ਕਲਾਸਾਂ ਮਿਲਣਗੀਆਂ, ਸਾਈਕੋ, ਈ ਵੀ ਐਸ, ਇੰਗਲਿਸ਼ ਦੀਆਂ। ਓਕੇ, ਪੰਜਾਬੀ ਦਾ ਵੀ ਸ਼ੁਰੂ ਕਰਾਂਗੇ ਅਸੀਂ ਅਗਲੇ ਮੰਥ ਅਪ੍ਰੈਲ ਦੇ ਵਿੱਚ। ਸੋ ਜੇਕਰ ਕੋਈ ਜੁਆਇਨ ਕਰਨਾ ਚਾਹੁੰਦਾ ਹੈ ਕਰ ਸਕਦਾ। ਹਾਲੇ ਪ੍ਰਾਈਸ ਕੀ ਹੈ? ਪੰਜ ਸੌ ਰੁਪੀਜ਼ ਹੈ, ਬਟ ਸ਼ਨੀਵਾਰ ਤੋਂ ਕੀ ਹੈ ਪ੍ਰਾਈਸ ਹਜ਼ਾਰ ਰੁਪਏ ਹੋਏਗਾ, ਕਿਉਂਕਿ ਹੁਣ ਡਿਜੀਟਲ ਬੋਰਡ ਦੇ ਉੱਪਰ ਕਲਾਸਾਂ ਲੱਗਿਆ ਕਰਨਗੀਆਂ। ਤੁਹਾਨੂੰ ਕੁਝ ਵੀ ਨੋਟ ਕਰਨ ਦੀ ਜ਼ਰੂਰਤ ਨਹੀਂ ਪੈਣੀ, ਜੋ ਵੀ ਅਸੀਂ ਕਲਾਸ ਦੇ ਵਿੱਚ ਕਰਾਵਾਂਗੇ ਸਾਰੇ ਦੀ ਤੁਹਾਨੂੰ ਕੀ ਪੀ ਡੀ ਐਫ ਪ੍ਰੋਵਾਈਡ ਕਰਵਾ ਦਾਂਗੇ। ਓਕੇ, ਮਤਲਬ ਤੁਹਾਨੂੰ ਨੋਟ ਕਰਨ ਦੇ ਵਿੱਚ ਖੇਚਲ ਨਹੀਂ ਕਰਨੀ ਪੈਣੀ, ਸਾਰਾ ਕੁਝ ਕੀ ਹੈ ਹੈਂਡ ਰਿਟਨ ਤੁਹਾਨੂੰ ਮਿਲ ਜਾਏਗਾ। Okay, thank you very much.